ਇਹ ਤਾਂ ਫਲ ਜਿਹਾ ਚੱਕੀ ਨਹੀਂ ਹੈਗਾ ਵੇਲਾ ਨੇ। ਨਾਲੇ ਵਧੀਆ ਲੈ ਕੇ ਆਇਆ ਸੀ ਵੀ ਮੈਂ ਆਪ ਕਹਿ ਕੇ। ਆ ਗਏ ਮਾਂ ਤੁਸੀਂ?
ਵੇ ਆ ਗਏ ਭਾਈ।
ਚਲ ਵਧੀਆ, ਬਣਵਾ ਲਏ ਬਿਸਕੁਟ ਵਧੀਆ?
ਹਾਂ, ਉਹ ਤਾਂ ਹੁਣ ਬਣਾਉਣੀ ਤੇ ਬਿਸਕੁਟ ਜਦੋਂ ਅਗਲੇ ਧਰ ਕੇ ਆਈ ਤੇ।
ਚਲੋ ਵਧੀਆ ਗੱਲ ਆ। ਕੀ ਹੋ ਗਿਆ ਮਾਂ, ਮੂੰਹ ਜਿਹਾ ਕਾਹਤੋਂ ਬਣਾ ਰੱਖਿਆ ਫਿਰ ਤੁਸੀਂ?
ਵੇ ਪੁੱਤ, ਕੀ ਦੱਸਾਂ ਤੈਨੂੰ, ਜੇ ਕੋਈ ਗੱਲ ਦੱਸਦੀ ਆ ਤੂੰ ਐਂ ਕਹੇਂਗਾ ਵੀ ਪਤਾ ਨਹੀਂ ਮਾਂ ਮੇਰੀ ਚੁਗਲੀਆਂ ਕਰਦੀ ਹੈਗੀ। ਦੱਸੇ ਬਿਨਾਂ ਵੀ ਨਹੀਂ ਰਿਹਾ ਜਾਂਦਾ।
ਮਾਂ ਗੱਲ ਕੀ ਹੋ ਗਈ, ਦੱਸ ਤਾਂ ਦੇ ਮੈਨੂੰ। ਕਿਸੇ ਨਾਲ ਲੜ ਲੁੜ ਕੇ ਤਾਂ ਨਹੀਂ ਆ ਗਈ ਕਿਤੇ?
ਮੈਂ ਕਿਸੇ ਨਾਲ ਕਿਹਦੇ ਨਾਲ ਲੜਨਾ? ਆ ਦੇਖ ਤੇਰੇ ਲਈ ਤੀਵੀਂ ਸੰਧਾਰਾ ਇਹ ਬਿਸਕੁਟ ਕਰਾਉਣ ਵਾਗੇ ਅਸੀਂ ਉੱਥੇ, ਨਾਲ ਮੈਂ ਇਹਨੂੰ ਲੈ ਗਈ, ਮੈਂ ਕਿਹਾ ਚੱਲ ਘਰੇ ਇਕੱਲੀ ਵੀ ਕੀ ਕਰੂਗੀ, ਮੈਨੂੰ ਸਹਾਰਾ ਹੋ ਜਾਊਗਾ।
ਹਾਂ।
ਉੱਥੇ ਮਾਂ ਦੀ ਧੀ ਦਾ ਐਡਾ ਮੂੰਹ ਐਂ ਸੁੱਜਿਆ ਸਜਾ ਐਂ ਬੈਠੀ ਰਹੀ। ਆਂਢ ਗੁਆਂਢ ਦੀਆਂ ਆਪਣੇ ਪਿੰਡ ਦੀਆਂ ਤੀਵੀਆਂ ਦੇ ਮੂੰਹ ਕਣੀ ਦੇਖੀ ਜਾਣ ਵੀ ਇਹਨਾਂ ਦੀ ਬਹੂ ਨੂੰ ਕੀ ਹੋ ਰਿਹਾ।
ਜਿਆਦਾ ਤਾਂ ਕੁਝ ਕਹਿਣਾ ਤਾਂ ਮਾਂ, ਉਹ ਇਹੋ ਜਿਹਾ ਮੂੰਹ ਤਾਂ ਬਣਾਉਂਦੀ ਨਹੀਂ ਉਹ। ਕੀ ਗੱਲ ਹੋ ਗਈ, ਕੀ ਗੱਲ ਹੋਈ ਦਾ ਪਤਾ ਲੱਗੇ ਨਾ ਵੀ ਕਿਉਂ ਮੂੰਹ ਬਣਾ ਰੱਖਿਆ।
ਹੋਰ ਭਾਈ। ਵੇ ਪੁੱਤ, ਬਿਮਾਰ ਨੂੰ ਕਿਤੇ ਨਹੀਂ ਉਹਦੇ ਗੋਲੀ ਵੱਜੀ। ਜਦੋਂ ਕੋਈ ਤਿੱਤ ਤਿਉਹਾਰ ਆਉਂਦਾ ਨਾ, ਇਹਦਾ ਆਹੀ ਪਿੱਟ ਸਿਆਪਾ ਹੁੰਦਾ ਹੈ। ਮਾਂ ਦੀ ਧੀ ਨੂੰ ਜਿੰਨਾ ਮਰਜ਼ੀ ਪਿਆਰ ਨਾਲ ਸਮਝਾ ਲੈ, ਇਹਦੋਂ ਕੰਨ ਤੋਂ ਜੂੰ ਨਹੀਂ ਸਰਕਦੀ।
ਮਾਂ ਮੈਂ ਸਮਝ ਗਿਆ ਹੁਣ ਗੱਲ ਕੀ ਹੈ ਵਿੱਚੋਂ। ਤੈਨੂੰ ਪਤਾ ਜਦੋਂ ਵੀ ਕੋਈ ਤਿੱਥ ਤਿਉਹਾਰ ਹੁੰਦਾ ਨਾ, ਉਹਨੂੰ ਆਪਦੇ ਪਰਿਵਾਰ ਦੀ, ਆਪਦੇ ਭਾਈ ਦੀ ਯਾਦ ਆ ਜਾਂਦੀ ਆ। ਹੁਣ ਆਹ ਦਿਨਾਂ ਦੇ ਵਿੱਚ ਹਰੇਕ ਭਾਈ ਆਪਦੀ ਭੈਣ ਵਾਸਤੇ ਸੰਧਾਰਾ ਲੈ ਕੇ ਜਾਂਦਾ ਹੁੰਦਾ, ਠੀਕ ਹੈ। ਉਹਨੂੰ ਐ ਵੀ ਮੇਰਾ ਭਰਾ ਤਾਂ ਕੋਈ ਹੈ ਨਹੀਂਗਾ, ਵੀ ਕੌਣ ਲੈ ਕੇ ਆਊਗਾ, ਤਾਂ ਕਰਕੇ ਮਾਂ ਦਾ ਮਨ ਜਿਹਾ ਖਰਾਬ ਹੋ ਜਾਂਦਾ ਵਿਚਾਰੀ ਦਾ।
ਵੇ ਪੁੱਤ, ਮਨ ਤਾਂ ਖਰਾਬ ਹੁੰਦਾ, ਆਪਾਂ ਨੂੰ ਵੀ ਪਤਾ। ਹੁਣ ਰੱਬ ਅੱਗੇ ਕਿਹੜਾ ਕਿਸੇ ਦਾ ਜ਼ੋਰ ਹੈਗਾ? ਜਿਹੜਾ ਆਪਣੇ ਕਰਮਾਂ 'ਚ ਲਿਖਤਾ ਉਹ ਹਰ ਹੀਲੇ ਆਪਾਂ ਨੂੰ ਮਿਲਣੀ ਮਿਲਣਾ। ਬਸ ਮੈਨੂੰ ਤਾਂ ਨਾ ਇੱਕ ਆਹ ਗੱਲ ਇਹਦੀ ਮਾੜੀ ਲੱਗਦੀ ਹੈ, ਜਦੋਂ ਵੀ ਮੇਰੀ ਧੀ ਵਾਸਤੇ ਮੈਂ ਕੋਈ ਚੀਜ਼ ਲਿਆਉਣੀ ਹੋਵੇ ਜਾਂ ਉਹਨੂੰ ਕੋਈ ਚੀਜ਼ ਦੇਣੀ ਹੋਵੇ ਲਿਆ ਕੇ, ਬਸ ਇਹ ਮਾਂ ਦੀ ਧੀ ਮੱਚਦੀ ਦੀ ਮੱਚਦੀ, ਪਤਾ ਨਹੀਂ ਕਾਹਤੋਂ ਮੱਚਦੀ ਐ ਇੰਨਾ।
ਉਹੀ ਲੱਗਦਾ ਮਾਂ ਮੱਚਦੀ ਨਹੀਂ ਹੋਣੀ, ਹੁਣ ਤਾਂ ਅੰਦਰੋਂ ਅੰਦਰ ਹੀ ਨਾ ਫੀਲ ਹੁੰਦੀ ਨੇ ਸਭ ਚੀਜ਼ਾਂ। ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਲੱਗਦਾ ਵੀ ਹੈ ਨਾ, ਮੈਂ ਇਹਨੂੰ ਆਪਦੇ ਤਰੀਕੇ ਨਾਲ ਸਮਝਾ ਦੂੰਗਾ, ਪਰ ਤੂੰ ਇਹ ਗੱਲ ਨੂੰ ਨਾ ਉਹਨੂੰ ਨਾ ਕਹਿ ਦੀ ਵਿਚਾਰੀ ਨੂੰ, ਐਵੇਂ ਘਰ ਦੇ ਵਿੱਚ ਕਲੇਸ਼ ਵਧੂਗਾ ਮਾਂ।
ਚੱਲ ਤੂੰ ਉਹਨੂੰ ਸਮਝਾ ਦੀ। ਉੱਥੇ ਵੀ ਮੈਂ ਤਾਂ ਹੀ ਨਹੀਂ ਬੋਲੀ ਜਿੱਥੇ ਬਿਸਕੁਟ ਕਰਾਉਣ ਗਈਆਂ ਤੀਆਂ।
ਹਾਂ।
ਮੈਂ ਕਿਹਾ ਫਿਰ ਆਂਡਣਾ ਗਵਾਂਢਣਾ ਐਂ ਕਹਿ ਦੇਣਗੀਆਂ ਵੀ ਸੱਸ 'ਚ ਕਸੂਰ ਹੈਗਾ, ਨੂੰਹ ਨੂੰ ਤੈਨੂੰ ਪਤਾ ਕੋਈ ਕਹਿੰਦਾ ਨਹੀਂ ਹੁੰਦਾ। ਭੈੜਾ ਲੱਗਦਾ ਪੁੱਤਾਂ ਐ ਸਾਰਾ ਦਿਨ ਮੂੰਹ ਤੇ ਉਹੀ 12 ਵੱਜੇ ਰਹਿਣੇ ਬਿਨਾਂ ਗੱਲ ਤੋਂ।
ਮਾਂ ਗੱਲ ਤਾਂ ਉਹਦੀ ਮਾੜੀ ਹੈ, ਚੱਲ ਮੈਨੂੰ ਜੇ ਤੂੰ ਕਹਿਣੀ ਨਾ ਮੈਂ ਆਪੇ ਸਮਝਾ ਦੂੰਗਾ, ਪਰ ਉਹਦੇ ਵੀ ਵੱਸ ਦੀ ਗੱਲ ਹੈ ਨਹੀਂ ਵਿਚਾਰੀ ਦੇ।
ਹਾਂ।
ਜਦੋਂ ਆਪਦੇ ਪਰਿਵਾਰ ਦੀ ਯਾਦ ਆ ਜਾਂਦੀ ਆ ਤਾਂ ਕਰਕੇ ਐਵੇਂ ਆਪਦਾ ਮੂੰਹ ਬਣਾ ਲੈਂਦੀ ਹੈ।
ਵੇ ਪੁੱਤ, ਆਪਾਂ ਕਿਹੜਾ ਕੋਈ ਪਿਆਰ 'ਚ ਕਮੀ ਛੱਡਦੇ ਆ, ਕਿਸੇ ਚੀਜ਼ ਦੀ ਘਾਟ ਛੱਡੀ ਆ ਉਹਨੂੰ? ਹੁਣ ਤਾਂ ਮੈਂ ਉਹਨੂੰ ਧੀਆਂ ਵਾਂਗੂ ਸਮਝਦੀ ਆ। ਜੇ ਭਾਈ ਉਹਦਾ ਦੇਖ ਆਈ ਵਿਵਹਾਰ ਰਿਹਾ, ਫਿਰ ਮੈਂ ਨਹੀਂ ਉਹਨੂੰ ਕੋਈ ਚੀਜ਼ ਲਿਆ ਕੇ ਦਿੰਦੀ, ਫਿਰ ਗੁੱਸਾ ਨਾ ਕਰੀ ਨਾਲੇ।
ਕੋਈ ਨਾ ਮਾਂ, ਕੋਈ ਨਾ, ਮੈਂ ਆਪੇ ਸਮਝਾ ਦੂੰਗਾ, ਤੂੰ ਗੁੱਸਾ ਨਾ ਕਰ ਚੰਗਾ।
ਆਓ ਸਮਝਾ ਲਈ। ਚੱਲ ਠੀਕ ਹੈ, ਸਮਝਾ ਲਈ ਭਾਈ।
ਆਹੋ।